ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ ਕਚਹਿਰੀਆਂ 'ਚ ਮੇਲੇ।
ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਸਮਝਾਵਾਂ ਵੇ, ਚੁਣੀਆਂ ਤੂੰ ਜਿਹੜੀਆਂ ਚੰਗੀਆਂ ਨਾ ਰਾਵਾਂ ਵੇ। ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਚੁਣੀਆਂ ਤੂੰ ਜਿਹੜੀਆਂ, ਪਤਾ ਨਹੀਂ ਤੂੰ ਕਿਹੜਾ ਤਾਜ ਮਹਿਲ ਜਿੱਤਣਾ, ਪਤਾ ਨਹੀਂ ਤੂੰ ਕਿਹੜਾ ਤਾਜ ਮਹਿਲ ਜਿੱਤਣਾ ਲੜਾਈਆਂ ਲੜ ਕੇ। ਵੇ ਤੂੰ ਸੂਰਜ ਚੜੇ ਤੋਂ ਪਹਿਲਾਂ ਕੱਢ ਦੇਣਾ ਪੰਜ ਸੱਤ, ਸੂਰਜ ਚੜੇ ਤੋਂ ਪਹਿਲਾਂ ਕੱਢ ਦੇਣਾ ਪੰਜ ਸੱਤ, ਸੂਰਜ ਚੜੇ ਤੋਂ ਪਹਿਲਾਂ ਕੱਢ ਦੇਣਾ ਪੰਜ ਸੱਤ ਫੈਰ ਤੜਕੇ।
ਡਰਨਾ ਤੂੰ ਜੱਟਾਂ ਦੇ ਨੀ ਸ਼ੌਂਕ ਹੁੰਦੇ ਵੱਖਰੇ, ਮਹਿਫਲਾਂ ਸਜਾਉਣੀਆਂ ਬੁਲਾਉਣੇ ਨਿੱਤ ਬੱਕਰੇ। ਡਰਨਾ ਤੂੰ ਜੱਟਾਂ ਦੇ ਨੀ ਸ਼ੌਂਕ ਹੁੰਦੇ ਵੱਖਰੇ, ਮਹਿਫਲਾਂ ਸਜਾਉਣੀਆਂ, ਮਹਿਫਲਾਂ ਸਜਾਉਣੀਆਂ ਬੁਲਾਉਣੇ ਨਿੱਤ ਬੱਕਰੇ। ਦੁੱਕੀ ਤਿੱਕੀ ਰੱਖੀ ਦੀ ਆ ਠੋਕ ਕੇ, ਦੁੱਕੀ ਤਿੱਕੀ ਰੱਖੀ ਦੀ ਆ ਠੋਕ ਕੇ, ਮੈਦਾਨੋਂ ਪਿੱਛੇ ਹਟ ਨਹੀਂ ਹੁੰਦਾ। ਜਿਹਦੇ ਸਿਰ ਪੰਜ ਸੱਤ ਕੇਸ ਨਹੀਂ ਹੁੰਦੇ ਨਹੀਂ ਉਹ, ਜਿਹਦੇ ਸਿਰ ਪੰਜ ਸੱਤ ਕੇਸ ਨਹੀਂ ਹੁੰਦੇ ਨਹੀਂ ਉਹ, ਜਿਹਦੇ ਸਿਰ ਪੰਜ ਸੱਤ ਕੇਸ ਨਹੀਂ ਹੁੰਦੇ ਨਹੀਂ ਉਹ ਦਾ। ਉਹ ਦੂਜਾ ਚਸਕਾ ਜੂਏ ਦੀ ਬਾਜੀ ਦਾ, ਇੱਕ ਸ਼ੌਂਕ ਕਬੂਤਰ ਬਾਜੀ ਦਾ, ਦੂਜਾ ਚਸਕਾ ਜੂਏ ਦੀ। ਉਹ ਮੋੜਦੀ ਏ ਤਲਵਾਰਾਂ ਦਾ ਮਿੱਤਰਾਂ ਨੂੰ ਸ਼ੌਂਕ।
ਵੇਖ ਤੇਰੇ ਘਰ ਮੇਰਾ ਸੁੱਕਦਾ ਏ ਸਾਹ ਵੇ, ਪਰ ਤੇਰੇ ਅੱਗੇ ਜੱਟਾ ਚੱਲਦੀ ਨਾ ਵਾਹ ਵੇ। ਵੇਖ ਤੇਰੇ ਘਰ ਮੇਰਾ ਸੁੱਕਦਾ, ਪਰ ਤੇਰੇ ਅੱਗੇ ਜੱਟਾ ਰਾਜਾ ਪੂਰੀ ਪਾਲੇ ਤੇ ਸ਼ੌਂਕਣੇ, ਰਾਜਾ ਪੂਰੀ ਪਾਲੇ ਤੇ ਸ਼ੌਂਕਣੇ, ਪੁੱਠੀਆਂ ਪੜਾਈਆਂ ਪੜ ਕੇ। ਵੇ ਤੂੰ ਸੂਰਜ ਚੜੇ ਤੋਂ ਪਹਿਲਾਂ ਕੱਢ ਦੇਣਾ ਪੰਜ ਸੱਤ, ਸੂਰਜ ਚੜ੍ਹੇ ਤੋਂ ਪਹਿਲਾਂ ਕੱਢ ਦਿੰਦਾ ਪੰਜ ਸੱਤ, ਸੂਰਜ ਚੜ੍ਹੇ ਤੋਂ ਪਹਿਲਾਂ ਕੱਢ ਦਿੰਦਾ ਪੰਜ ਸੱਤ ਫੈਰ ਤੜਕੇ।
ਜੱਟਾਂ ਸਿਰੋਂ ਚੱਲਦੇ ਕਚਹਿਰੀਆਂ ਤੇ ਥਾਣੇ ਨੀ, ਮਹਿਕਮਾ ਨਾ ਕੋਈ ਜਿਹੜਾ ਸਿੱਧੂ ਨੂੰ ਨਾ ਜਾਣੇ ਨੀ। ਜੱਟਾਂ ਸਿਰੋਂ ਚੱਲਦੇ ਕਚਹਿਰੀਆਂ ਤੇ ਥਾਣੇ ਨੀ, ਮਹਿਕਮਾ ਨਾ ਕੋਈ ਜਿਹੜਾ, ਮਹਿਕਮਾ ਨਾ ਕੋਈ ਜਿਹੜਾ ਸਿੱਧੂ ਨੂੰ ਨਾ ਜਾਣੇ ਨੀ। ਲੀਡਰਾਂ ਦੀ ਰੈਲੀ ਵਿੱਚ ਸਾਡੇ ਤੋਂ ਬਗੈਰ, ਲੀਡਰਾਂ ਦੀ ਰੈਲੀ ਵਿੱਚ ਸਾਡੇ ਤੋਂ ਬਗੈਰ ਕਦੇ ਇਕੱਠ ਨਹੀਂ ਹੁੰਦਾ। ਜਿਹਦੇ ਸਿਰ ਪੰਜ ਸੱਤ ਕੇਸ ਨਹੀਂ ਹੁੰਦੇ ਨੀ ਉਹ, ਜਿਹਦੇ ਸਿਰ ਪੰਜ ਸੱਤ ਕੇਸ ਨਹੀਂ ਹੁੰਦੇ ਨੀ ਉਹ, ਜਿਹਦੇ ਸਿਰ ਪੰਜ ਸੱਤ ਕੇਸ ਨਹੀਂ ਹੁੰਦੇ ਨੀ ਉਹ।
ਇਹ ਤੂੰ ਸੂਰਜ ਚੜ੍ਹੇ ਤੋਂ ਪਹਿਲਾਂ ਕੱਢ ਦਿੰਦਾ ਪੰਜ ਸੱਤ, ਸੂਰਜ ਚੜ੍ਹੇ ਤੋਂ ਪਹਿਲਾਂ ਕੱਢ ਦਿੰਦਾ ਪੰਜ ਸੱਤ, ਸੂਰਜ ਚੜ੍ਹੇ ਤੋਂ ਪਹਿਲਾਂ ਕੱਢ ਦਿੰਦਾ ਪੰਜ ਸੱਤ ਫੈਰ ਤੜਕੇ।
ਸੂਰਜ ਚੜ੍ਹੇ ਤੋਂ ਪਹਿਲਾਂ ਕੱਢ ਦੇਣਾ। ਲੋ, ਇੱਕ ਗੀਤ ਜਿਹੜਾ ਮੈਂ ਹੁਣ ਤੁਹਾਨੂੰ ਸੁਣਾਉਣਾ ਹੈ, ਉਹ ਅਕਸਰ ਆਪਣੇ ਘਰਾਂ ਦੀ ਕਹਾਣੀ ਆ। ਮੈਂ ਹਮੇਸ਼ਾ ਇਹ ਸੋਚਦਾ ਹੁੰਦਾ ਕਿ ਗਾਣਾ ਉਹੀ ਹੁੰਦਾ ਜਿਹਦੇ ਵਿੱਚ ਕੋਈ ਗੱਲ ਹੋਵੇ।
ਬਿਲਕੁਲ।
ਗਾਣਾ ਉਹੀ ਹੁੰਦਾ ਜਿਹਦੇ ਵਿੱਚ ਕੋਈ ਗੱਲ ਹੋਵੇ, ਤੇ ਗੱਲ ਵੀ ਉਹੀ ਹੁੰਦੀ ਹੈ ਜਿਹਦੇ ਵਿੱਚ ਕੋਈ ਗੱਲ ਹੋਵੇ।
ਸਹੀ ਗੱਲ।
ਜਿਹੜੀ ਗਾਣੇ ਦੇ ਵਿੱਚ ਕੋਈ ਗੱਲ ਹੀ ਹੈ ਨਹੀਂ, ਉਹ ਗਾਣਾ ਗਾਉਣ ਦਾ ਕੀ ਫਾਇਦਾ?
ਕੀ ਫਾਇਦਾ?
ਉਹ ਜਿਹੜੇ ਰੋਗੀ ਨੇ ਪਰਹੇਜ਼ ਹੀ ਨਹੀਂ ਕਰਨਾ, ਫਿਰ ਉਹਦਾ ਇਲਾਜ ਕਰਵਾਉਣ ਦਾ ਕੀ ਫਾਇਦਾ?
ਕੀ ਫਾਇਦਾ?
ਜਿਹਨੇ ਪੈਸੇ ਲੈ ਲੈਣੇ ਆ, ਭਗਵਾਨ ਸਿਆਂ ਪੈਸੇ ਲੈ ਲੈਣੇ ਆ, ਬਾਅਦ ਚ ਮੋੜਨੇ ਨਹੀਂ, ਫਿਰ ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ?
ਕੀ ਫਾਇਦਾ?
ਜੇ ਕੁੜੇ ਰੋਟੀ ਮੱਕੀ ਦੀ ਨਹੀਂ ਤੁਸੀਂ ਲਾਹ ਸਕਦੀਆਂ, ਫਿਰ ਕੱਲੇ ਸਾਗ ਬਣਾਉਣ ਦਾ ਵੀ ਕੀ ਫਾਇਦਾ ਯਾਰ?
ਕੀ ਫਾਇਦਾ?
ਕੱਲਾ ਸਾਗ ਵੀ ਨਹੀਂ ਚੰਗਾ ਲੱਗਦਾ। ਹੈਲੋ ਹੈਲੋ, ਹਾਂ ਆਹ ਯਾਰ ਪਤਾ ਨਹੀਂ ਤੁਹਾਡਾ ਕੀ ਆ ਕਰੀ ਜਾਂਦਾ। ਬੈਟਰੀ ਬੈਟਰੀ ਪਾ ਦੇ ਇਹਦੀ ਬੈਟਰੀ। ਦੇਖੀ ਮੇਰਾ ਭਰਾ, ਆਹੋ ਰੇਂਜ, ਇਹ ਵੀ ਰੇਂਜ ਛੱਡਣ ਲੱਗ ਗਏ ਯਾਰ, ਚੱਕਰ ਕੀ ਆ ਇਹ? ਬੰਦੇ ਦੀ ਰੇਂਜ ਤਾਂ ਪੂਰੀ ਹੋਣੀ ਚਾਹੀਦੀ ਹੈ।
Hello, testing, hello, hello.
ਹਾਂ ਬਈ, ਆ ਰੇਂਜ ਆ ਗਈ ਆ। ਹਾਂ ਠੀਕ ਹੈ ਬਈ। ਹੋਰ ਯਾਰ ਬੰਦੇ ਦੀ ਰੇਂਜ ਤਾਂ ਪੂਰੀ ਹੋਵੇ ਯਾਰ, ਟਾਵਰ ਟੂਵਰ ਬੰਦੇ ਦਾ ਸੈੱਟ ਹੋਵੇ।
ਹਲੇ।
ਹਾਂ, ਜਿਹੜੀ ਮੈਂ ਗੱਲ ਅਗਲੀ ਕਰਨ ਜਾ ਰਿਹਾ ਸੀ, ਬੜੀ ਪਿਆਰੀ ਜੀ ਗੱਲ ਹੈ ਯਾਰ, ਵੀ ਪਹਿਲਾਂ ਜਿਹੜਾ ਸਮਾਂ ਹੁੰਦਾ ਸੀ ਨਾ, ਉਹ ਜਿਹੜਾ 30 ਸਾਲ, 40 ਸਾਲ, 50 ਸਾਲ ਪਹਿਲਾਂ ਦੀਆਂ ਗੱਲਾਂ, ਉਦੋਂ ਵੀ ਜਿਹੜੀ ਘਰ ਵਾਲੀ ਉਦੋਂ ਦੇਖ ਕੇ ਨਹੀਂ ਸੀ ਆਉਂਦੇ ਹੁੰਦੇ, ਉਹੀ ਰਿਸ਼ਤਾ ਹੋ ਜਾਂਦਾ ਹੁੰਦਾ ਸੀ। ਕਹਿੰਦੇ ਸੀ ਵੀ ਰਿਸ਼ਤਾ ਹੋ ਗਿਆ, ਉਧਰ ਪੱਕ ਠੱਕ ਹੋ ਗਈ ਆ।
ਮੁੰਡਿਆ ਖਿੱਚ ਲੱਤ।
ਬਈ ਮੁੰਡਾ ਕੁੜੀ ਨੂੰ ਵੇਖਦਾ ਨਹੀਂ ਸੀ ਹੁੰਦਾ। ਮੇਰਾ ਬਾਪੂ ਕਹਿੰਦਾ ਹੁੰਦਾ ਵੀ ਉਦੋਂ ਦੇਖ ਦਿਖਾਈਆ ਨਹੀਂ ਸੀ ਹੁੰਦਾ, ਵੀ ਜਿਹੜੀ ਲੜ ਲਾ ਦਿੱਤੀ ਜਾਂਦੀ ਸੀ ਸਾਰੀ ਜ਼ਿੰਦਗੀ ਉਹਦੇ ਨਾਲ ਕੱਢਣੀ ਪੈਂਦੀ ਸੀ, ਚਾਹੇ ਕੰਜਰ ਕਲੇਸ਼ ਚ ਨਿਕਲੇ।
ਹਾਂ ਬਿਲਕੁਲ।
ਫਿਰ ਉਸ ਤੋਂ ਬਾਅਦ ਸਮਾਂ ਬਦਲ ਗਿਆ, ਫਿਰ ਦੇਖਣ ਵਾਲਾ ਯੁੱਗ ਆ ਗਿਆ। ਇਧਰੋਂ ਕੁੜੀ ਵਾਲੇ ਮੁੰਡਾ ਵੇਖਣ ਜਾਂਦੇ ਸੀ ਤੇ ਮੁੰਡੇ ਵਾਲੇ ਕੁੜੀ ਵੇਖਣ ਆਉਂਦੇ ਸੀ। ਉਦੋਂ ਵੀ ਕੋਈ ਬਾਹਲਾ ਵਧੀਆ ਮਾਹੌਲ ਜਿਹਾ ਨਹੀਂ ਸੀਗਾ, ਕਿਉਂਕਿ ਸੰਗ ਦੇ ਸੰਗਾਉਂਦਿਆਂ 'ਚ ਹੀ ਕੰਮ ਹੋ ਜਾਂਦਾ ਸੀਗਾ।
ਬਿਲਕੁਲ। ਹਾਂ
ਉਦੋਂ ਜੇ ਕੋਈ ਮੁੰਡੇ ਦੇ ਕੋਲੇ ਕੁੜੀ ਬਹਿ ਜਾਂਦੀ ਸੀ ਤੇ ਸਾਊ ਸੁਭਾਅ ਦਾ ਮੁੰਡਾ ਹੁੰਦਾ ਸੀ, ਉਹ ਜੀ ਐ ਦੇਖੀ ਜਾਣਾ ਜੀ, ਐ ਕਰਕੇ ਵੀ ਕੁੜੀ ਐ ਜੇ ਬਸ।
ਬਿਲਕੁਲ। ਕਈ ਰਿਸ਼ਤੇ ਤਾਂ ਇਹੋ ਜਿਹੇ, ਮੁੰਡਾ ਕੁੜੀ ਨੂੰ ਪੁੱਛਦਾ ਸੀ, ਭੈਣੇ ਤੁਸੀਂ ਕਿੰਨੇ ਭੈਣ ਭਰਾ ਹੋ?
ਹਾਂ ਬਈ, ਰਿਸ਼ਤੇ ਕਈ ਇਹੋ ਜਿਹੇ ਹੋ ਜਾਂਦੇ ਸੀ ਵੀ ਮੁੰਡਾ ਹੌਲੀ ਕਿਤੇ ਕੁੜੀ ਨੂੰ ਪੁੱਛਦਾ ਸੀ, ਤੁਸੀਂ ਕਿੰਨੇ ਭੈਣ ਭਰਾਵਾਂ ਭੈਣੇ?
ਤੋਂ ਗਾਲਾਂ ਵੀ ਸੰਗਦਾ ਜਾਂ। ਹਾਂ
ਹਾਂ, ਉਹਨੂੰ ਇਹ ਨਹੀਂ ਪਤਾ ਹੁੰਦਾ ਸੀ ਮੇਰੀ ਘਰ ਵਾਲੀ ਆ ਇਹ, ਮੇਰੀ ਹੋਣ ਵਾਲੀ ਘਰ ਵਾਲੀ, ਜਾਣੀ ਕਿ ਇਹੋ ਜਿਹਾ ਸਾਊ ਸੁਭਾਅ ਹੁੰਦਾ ਸੀਗਾ ਬੰਦਾ।
ਬਿਲਕੁਲ। ਉਹ ਸੰਗਦੀ ਸੰਗਦੀ ਕਹਿ ਦਿੰਦੀ ਸੀ ਕਿ ਪਹਿਲਾਂ 4 ਸੀ, ਹੁਣ ਤੇਰੇ ਸਿਰੇ 5 ਹੋ ਜਾਣਗੇ।
ਸਹੀ ਗੱਲ ਆ, ਕਿਉਂਕਿ ਜ਼ਮਾਨਾ ਬਾਈ ਇਹੋ ਜਿਹਾ ਸੀਗਾ, ਇਹੋ ਜਿਹਾ ਸੀ।
ਇਹੋ ਜਿਹਾ ਸੀ ਜੀ।
ਫਿਰ ਉਸ ਤੋਂ ਬਾਅਦ ਫਿਰ ਬਦਲ ਗਿਆ ਸਾਰਾ ਕੁਝ, ਫਿਰ ਆਮੋ ਸਾਹਮਣੇ ਗੱਲਾਂ ਹੋਣ ਲੱਗ ਗਈਆਂ, ਮੁੰਡੇ ਕੁੜੀ ਨੂੰ ਬਹਾ ਦਿਓ, ਆ ਪੁੱਛ ਲਓ ਭਾਈ ਤੇਰੀ ਕਿਹਦੇ ਨਾਲ ਸੈਟਿੰਗ ਆ, ਜੇ ਤਾਂ ਤੇਰੀ ਕਿਸੇ ਬੰਨੇ ਹੋਰ ਸੈਟਿੰਗ ਆ ਫੇਰ ਦੱਸ ਦੇ ਭਾਈ।
ਬਿਲਕੁਲ।
ਤੇ ਫਿਰ ਕੁੜੀ ਮੁੰਡੇ ਨੂੰ ਪੁੱਛਦੀ ਆ ਵੀ ਤੂੰ ਸੈਟੀਸਫਾਈ ਆ, ਮੇਰੇ ਨਾਲ ਵਿਆਹ ਕਰਵਾਉਣਾ ਤੂੰ, ਤੇਰੀ ਕਿਤੇ ਹੋਰ ਤਾਂ ਨਹੀਂ ਗੱਲਬਾਤ?
ਹਾਂ
ਮੁੰਡਾ ਕੁੜੀ ਨੂੰ ਪੁੱਛਦਾ ਭਾਈ ਤੇਰਾ ਕਿਤੇ ਹੋਰ ਤਾਂ ਨਹੀਂ ਜੁਗਾੜ ਚੱਲਦਾ? ਠੀਕ ਹੈ ਨਾ ਗੱਲ? ਜੇ ਕਹਿੰਦੇ ਵੀ ਠੀਕ ਆ, ਫੇਰ ਘਰਦਿਆਂ ਨੂੰ ਆ ਕੇ ਕਹਿੰਦੇ ਵੀ ਠੀਕ ਆ, ਸਾਨੂੰ ਦੋਨਾਂ ਨੂੰ ਮਨਜ਼ੂਰ ਆ, ਰਿਸ਼ਤਾ ਪੱਕਾ।
ਪੱਕਾ।
ਤੇ ਹੁਣ ਪਤੰਦਰਾਂ ਨੇ ਸਿਰੇ ਲਾਤੀ ਗੱਲ।
ਹੁਣ ਬਾਈ ਜੀ ਮੁੰਡਾ ਕੁੜੀ ਪਤਾ ਨਹੀਂ ਕਦੋਂ ਕਹਿ ਦਿੰਦੇ ਘਰਦਿਆਂ ਨੂੰ ਵੀ ਅਸੀਂ ਵਿਆਹ ਕਰਾਉਣਾ, ਤੇ ਘਰ ਦੇ ਵਹਿੰਦੇ ਰਹਿ ਜਾਂਦੇ ਆ।
ਹੁਣ ਕਹਿੰਦੇ ਆ ਚੋਲ ਆਪਣੇ ਬੇਬੇ ਤੇਲ ਚੋਵੋ ਕਰਾਂ ਦੀ ਲਿਆਂਦੀ ਤੁਹਾਡੀ ਨਹੁੰ।
ਹਾਂ
ਉਦੋਂ ਹੀ ਪਤਾ ਲੱਗਦਾ ਜਦੋਂ ਲਵ ਮੈਰਿਜਾਂ ਹੋ ਜਾਂਦੀਆਂ, ਕੋਰਟ ਮੈਰਿਜਾਂ ਹੋ ਜਾਂਦੀਆਂ, ਸਾਰਾ ਕੰਮ ਹੀ ਨਿਬੇੜਿਆ ਪਿਆ ਹੁੰਦਾ। ਲਓ ਹੁਣ ਇਹੋ ਜਿਹੀ ਇੱਕ ਗੱਲ ਹੈ, ਦੋ ਭਰਾ ਹੁੰਦੇ ਆ, ਵੱਡਾ ਜਿਹੜਾ ਹੁੰਦਾ ਉਹ ਪਿੰਡ ਦੇ ਵਿੱਚ ਵਿਆਹਿਆ ਹੁੰਦਾ, ਉਹਦੀ ਜਿਹੜੀ ਘਰ ਵਾਲੀ ਹੁੰਦੀ ਆ ਪਿੰਡ ਦੀ ਹੁੰਦੀ ਆ, ਤੇ ਜਿਹੜਾ ਛੋਟਾ ਹੁੰਦਾ ਨਾ ਉਹ ਹੁਣ ਡੱਬ ਵਾਲੀ ਪੜ੍ਹਦਾ। ਹੁਣ ਜਦੋਂ ਪੜ੍ਹਦਾ ਜਿਹੜਾ ਵੱਡਾ, ਜਿਹੜਾ ਛੋਟਾ, ਉਹ ਵੱਡੇ ਨਾਲੋਂ 10 ਕੁ ਸਾਲ ਛੋਟਾ।
ਹੈ
ਇੰਨਾ ਫਰਕ?
ਉਹ ਪਾ ਲੈਂਦੇ ਆ ਸਿਆਣੇ ਬੰਦੇ ਫਰਕ, ਪਾ ਲੈਂਦੇ ਆ ਸਿਆਣੇ ਬੰਦੇ ਫਰਕ। ਆਹੋ, ਇੰਨੀ ਵੀ ਕੋਈ ਡਰਨ ਦੀ ਲੋੜ ਨਹੀਂ। ਆਹੋ, ਹੁਣ ਜਿਹੜਾ ਵੱਡਾ ਉਹ ਵੱਡਾ, ਜਿਹੜਾ ਛੋਟਾ ਉਹ 10 ਸਾਲ ਛੋਟਾ, ਜਿਹੜਾ ਛੋਟਾ ਉਹ ਛੋਟਾ, ਜਿਹੜਾ ਵੱਡਾ ਛੋਟਾ, ਛੋਟੇ ਉਹ ਵੱਡਾ। ਆਈ ਸਮਝ? ਨਹੀਂ ਆਈ? ਫਿਰ ਮੈਂ ਤੁਹਾਨੂੰ ਦੱਸਦਾ ਅਗਲੀ ਗੱਲ। ਹਾਂ, ਇਹਦੀ ਪਹਿਲਾਂ ਵਾਲੀ ਵੀ ਚਲੀ ਗਈ।
ਪਹਿਲਾਂ ਵੀ ਚਲੀ ਗਈ।
ਹਾਂ, ਮੇਰਾ ਮਤਲਬ ਇਹ ਬਈ ਟਲਦਾ ਨਹੀਂ ਭਰਾਵਾ। ਉਹ ਆ ਕੀ ਆ?
ਪ੍ਰਿੰਸ ਕਰਦੇ ਸੈੱਟ।
ਚੰਗੇਰੀਆਂ ਵਾਲਿਆ ਕਿੱਥੇ ਬੈਠਾ ਇਹ ਭਗਵਾਨ ਜੀ ਨੇ? ਕਰੋ ਯਾਰ ਸੈੱਟ ਕਰੋ ਯਾਰ। ਇੱਥੇ ਉੱਤੇ ਬਹਿ ਜਾ ਆ ਤੂੰ।
ਹੈਲੋ, ਮਾਈਕ ਬੰਦ ਹੋ ਗਿਆ ਆਪਣਾ।
ਹੈਲੋ,
ਇੱਕ ਮਿੰਟ ਰੁਕੋ ਜੀ। ਆ ਫੋਨ ਲਾਓ ਯਾਰ ਪਹਿਲਾਂ, ਪ੍ਰਿੰਸ ਫੋਨ ਲਵਾਓ ਪਹਿਲਾਂ। ਉਹ ਯਾਰ ਤੁਹਾਡੇ ਆ ਚਾਰਜਰ ਤੇ ਜਿਹੜੇ ਲੱਗੇ ਲਵਾ ਦਿਓ ਇਹ ਸਾਰੇ।